ਅੱਜ ਪ੍ਰੋਟੈਕਟ ਕੌਣ ਕਰ ਰਿਹਾ? ਤੁਸੀਂ ਹੈਰਾਨ ਹੋਵੋਗੇ ਦੇਖ ਕੇ, ਕੌਣ ਟੀਵੀ ਚੈਨਲਾਂ ਤੇ ਬੈਠ ਕੇ ਪ੍ਰੋਟੈਕਟ ਕਰ ਰਿਹਾ ਇਹਨਾਂ? ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਿਹਦੇ ਤੋਂ ਕਰਵਾਈ ਜਾ ਰਹੀ ਹੈ? ਦੇਖ ਲਓ ਟੈਲੀਵਿਜ਼ਨ ਚੈਨਲਾਂ ਦੇ ਉੱਤੇ ਕੌਣ ਬੈਠਦੇ ਨੇ ਟੀਵੀ ਚੈਨਲਾਂ ਦੇ ਉੱਤੇ ਆ ਕੇ, ਜਿਨ੍ਹਾਂ ਤੋਂ ਮਰਿਆਦਾ ਦੀ ਇੰਟਰਪ੍ਰੀਟੇਸ਼ਨ ਕਰਾਈ ਜਾ ਰਹੀ ਹੈ। ਦੇਖ ਹੀ ਰਹੇ ਹੋ ਨਾ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਮੁੱਖ ਗ੍ਰੰਥੀ ਨੂੰ ਨਰੈਣੂ ਮਹੰਤ ਦੱਸਿਆ ਜਾ ਰਿਹਾ, ਔਰ ਕੌਣ ਦੱਸ ਰਿਹਾ? ਇਹਨਾਂ ਦਾ ਫਿਲਮ ਸਟਾਰ। ਔਰ ਤਖਤ ਦੇ ਜਥੇਦਾਰਾਂ ਨੂੰ ਔਰੰਗਜ਼ੇਬ ਦੇ ਸਮਾਨ ਦੱਸਿਆ ਜਾ ਰਿਹਾ। ਕਹਿੰਦੇ ਜੀ ਉਹ ਤੀਰ ਮਾਰਿਆ ਉਹਨਾਂ ਦੇ ਮੂੰਹ 'ਚ ਔਰੰਗਜ਼ੇਬ ਦੇ। ਕਿੱਡੀ ਕਮਾਲ ਦੀ ਗੱਲ ਹੈ। ਇੱਥੋਂ ਤੱਕ ਡਿੱਗ ਪਏ ਤੁਸੀਂ, ਇੱਥੋਂ ਤੱਕ ਗਿਰ ਗਏ। ਉਹ ਸਾਨੂੰ ਦੱਸ ਤਾਂ ਦਿਓ ਵੀ ਕਿੰਨਾ ਕੁ ਗਿਰਨਾ ਅਜੇ, ਕਿੰਨਾ ਕੁ ਡਿੱਗਣਾ ਅਜੇ। ਰੋਕ ਹੀ ਨਹੀਂ ਰਹੇ ਪਤਾਲ 'ਚ ਜਾਣੋ। ਆਪ ਤਾਂ ਡੁੱਬ ਰਹੇ ਹੋ ਤੁਸੀਂ, ਅਕਾਲੀ ਪੋਲਿਟਿਕਸ ਸਿੱਖ ਸਿਆਸਤ ਨੂੰ ਵੀ ਡੋਬ ਰਹੇ ਹੋ। ਇਸ ਗੱਲ ਦਾ ਦੁੱਖ ਹੈ, ਤੁਹਾਡੇ ਡੁੱਬਣ ਦਾ ਸਾਨੂੰ ਕੋਈ ਦੁੱਖ ਨਹੀਂ ਹੈ। ਜੇ ਤੁਸੀਂ ਡੁੱਬਦੇ ਨਾ, ਸਾਨੂੰ ਕੋਈ ਦੁੱਖ ਨਹੀਂ ਸੀ ਹੋਣਾ। ਡਿੱਗੋ ਹੋਰ ਡਿੱਗੋ, ਅਸੀਂ ਕਹਿਣਾ ਸੀ ਡਿੱਗੋ ਹੋਰ ਡਿੱਗੋ, ਸਾਨੂੰ ਕੋਈ ਚਿੰਤਾ ਨਹੀਂ ਸੀ ਹੋਣਾ। ਅਸੀਂ ਇਸ ਕਰਕੇ ਕਹਿੰਦੇ ਹਾਂ ਡਿੱਗਣੋਂ ਬਸ ਕਰੋ, ਕਿਉਂਕਿ ਤੁਹਾਡੇ ਨਾਲ ਸਿੱਖ ਸਿਆਸਤ ਡਿੱਗ ਰਹੀ ਹੈ, ਸਿੱਖ ਪੋਲਿਟਿਕਸ ਡਿੱਗ ਰਹੀ ਹੈ, ਤਾਂ ਅਸੀਂ ਚੀਕ ਰਹੇ ਹਾਂ ਡਿੱਗਣਾ ਬੰਦ ਕਰ ਦਿਓ, ਗਿਰਨਾ ਬੰਦ ਕਰ ਦਿਓ। ਜੇ ਇਕੱਲੇ ਤੁਸੀਂ ਗਿਰਦੇ ਹੁੰਦੇ ਅਸੀਂ ਤੁਹਾਨੂੰ ਰੋਕਦੇ ਨਹੀਂ ਸੀ, ਸਗੋਂ ਅਸੀਂ ਖੁਸ਼ੀਆਂ ਮਨਾਉਣੀਆਂ ਸੀ। ਇਹ ਚੰਗਾ ਹੈ ਡਿੱਗਦੇ ਆ, ਡਿੱਗਣ ਦਿਓ। ਤੁਹਾਡੇ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਆ ਕਿਹਾ ਨਾ ਡਾਕਟਰ ਪਰਮਵੀਰ ਸਿੰਘ ਨੇ, ਤੁਹਾਡੀ ਗੰਦੀ ਸ਼ਬਦਾਵਲੀ ਨਾਲ ਅਕਾਲੀ ਕਿਰਦਾਰ ਡਿੱਗ ਰਿਹਾ। ਅਸੀਂ ਇਸ ਕਰਕੇ ਰੌਲਾ ਪਾ ਰਹੇ ਹਾਂ, ਅਕਾਲੀ ਕਿਰਦਾਰ ਨੂੰ ਨਾ ਸੁੱਟੋ, ਨਾ ਡੇਗੋ। ਪਰ ਹਟ ਹੀ ਨਹੀਂ ਰਹੇ। ਅਕਾਲੀ ਕਿਰਦਾਰ ਦੀ ਜੇ ਸਮਝ ਹੋਊਗੀ, ਅਕਾਲੀ ਕਿਰਦਾਰ ਕੋਈ ਮਾੜਾ ਮੋਟਾ ਪੱਲੇ ਹੋਊਗਾ ਰਾਈ ਮਾਤਰ, ਫੇਰ ਹੀ ਤਾਂ ਮਾੜੀ ਮੋਟੀ ਸਮਝ ਆਉਣੀ ਸੀ, ਪਰ ਕੁਛ ਨਹੀਂ ਹੈ। ਜਿਵੇਂ ਸਾਡੀ ਭੈਣ ਜੀ ਨੇ ਕਿਹਾ ਨਾ, ਬੀਬੀ ਜੀ ਨੇ, ਕਿ ਹੁਣ ਵਕਤ ਆ ਗਿਆ ਸਾਧ ਸੰਗਤ ਜੀ ਕਾਫਲੇ ਬੰਨ੍ਹ ਕੇ ਤੁਰੋ, ਖਾਸ ਤੌਰ ਤੇ ਨੌਜਵਾਨ ਕਾਫਲੇ ਬੰਨ੍ਹ ਕੇ ਤੁਰੋ। ਜਦੋਂ ਕਾਫਲੇ ਬੰਨ੍ਹ ਕੇ ਤੁਰਾਂਗੇ ਫੇਰ ਹੀ ਅਸੀਂ ਜਿਹੜਾ ਹੈ ਆਪਣੀਆਂ ਸੰਸਥਾਵਾਂ ਨੂੰ ਬਚਾ ਸਕਾਂਗੇ। ਸਾਡਾ ਇੱਕੋ ਹੀ ਮਕਸਦ ਹੈ ਪੰਥਕ ਸੰਸਥਾਵਾਂ ਨੂੰ ਬਚਾਉਣਾ, ਹੋਰ ਕੋਈ ਦੂਜਾ ਮਕਸਦ ਨਹੀਂ ਹੈ, ਕੋਈ ਦੂਜਾ ਮਕਸਦ ਨਹੀਂ ਹੈ। ਤੇ ਉਹਦੇ 'ਚ ਤੁਹਾਡਾ ਸਾਰੀ ਸੰਗਤ ਦਾ, ਖਾਸ ਤੌਰ ਤੇ ਨੌਜਵਾਨ, ਚਾਹੇ ਉਹ ਬੱਚੇ ਨੇ ਸਾਡੀਆਂ, ਚਾਹੇ ਬੱਚੀਆਂ ਨੇ, ਔਰ ਜਿਹੜੇ ਵੀ ਗੁਰੂ ਨਾਨਕ ਸਾਹਿਬ ਜੀ ਦੇ ਫਲਸਫੇ ਨੂੰ ਪਿਆਰ ਕਰਨ ਵਾਲੇ ਹੈ, ਗੁਰੂ ਨਾਨਕ ਸਾਹਿਬ ਦੇ ਘਰ ਨੂੰ ਪਿਆਰ ਕਰਨ ਵਾਲੇ ਹੈ, ਉਹ ਕਾਫਲੇ ਦਾ ਹਿੱਸਾ ਬਣੋ। ਅੱਜ ਵਕਤ ਆ ਗਿਆ ਇਹਨਾਂ ਨੂੰ ਘਰੇ ਬਿਠਾਉਣ ਦਾ। ਇਹ ਬਾਹਲੇ ਨਹੀਂ ਹੈ, ਇਹ ਨਹੀਂ ਹੈ ਕਿ ਵੀਹ ਹਜ਼ਾਰ ਬੰਦਾ ਹੈ, ਦਸ ਹਜ਼ਾਰ ਬੰਦਾ ਹੈ, ਪੰਜ ਹਜ਼ਾਰ ਬੰਦਾ ਹੈ, ਦੋ ਹਜ਼ਾਰ ਬੰਦੇ, ਦਸ ਹੀ ਨੇ ਸਾਰੇ।
ਕਹਿੰਦੇ ਨੇ ਨਾ ਉਜੜੇ ਗਾਲੜ, ਉਜੜੇ ਬਾਗਾਂ ਦੇ ਗਾਲੜ ਪਟਵਾਰੀ, ਇਹ ਗਾਲੜ ਪਟਵਾਰੀ ਬਣੇ ਬੈਠੇ ਨੇ ਬੰਦੇ, ਦਸ ਹੀ ਨੇ। ਕਿਤੇ ਦਸ ਬੰਦਿਆਂ ਨੂੰ ਹੁਣ ਅਸੀਂ ਪਾਸੇ ਨਾ ਨਾ ਕੀਤਾ ਸਿੱਖ ਪੋਲਿਟਿਕਸ ਦੇ ਵਿੱਚੋਂ, ਤੇ ਫਿਰ ਹਮੇਸ਼ਾ ਹਮੇਸ਼ਾ ਲਈ ਸਿੱਖ ਪੋਲਿਟਿਕਸ ਦਾ ਭੋਗ ਪੈ ਜਾਏਗਾ। ਔਰ ਇਹੋ ਹੀ ਸਰਕਾਰਾਂ ਚਾਹੁੰਦੀਆਂ ਨੇ, ਇਹੋ ਏਜੰਸੀਆਂ ਚਾਹੁੰਦੀਆਂ ਨੇ ਕਿ ਸਿੱਖ ਪੋਲਿਟਿਕਸ ਬਚਾਉਣੀ ਹੈ। ਔਰ ਸਿੱਖ ਪੋਲਿਟਿਕਸ ਕੇਵਲ ਸਿੱਖਾਂ ਲਈ ਨਹੀਂ ਹੁੰਦੀ, ਸਿੱਖ ਪੋਲਿਟਿਕਸ ਮਾਨਵਤਾ ਲਈ ਹੈ, ਮਨੁੱਖਤਾ ਲਈ ਹੈ। ਇਹ ਗੱਲ ਚੇਤੇ ਰੱਖਣੀ ਹੈ। ਸਿੱਖ ਪੋਲਿਟਿਕਸ ਕੇਵਲ ਸਿੱਖਾਂ ਦਾ ਭਲਾ ਨਹੀਂ ਚਾਹੁੰਦੀ। ਕਿਉਂ? ਕਿਉਂਕਿ ਸਿੱਖ ਪੋਲਿਟਿਕਸ ਗੁਰੂ ਨਾਨਕ ਸਾਹਿਬ ਦੇ ਫਲਸਫੇ ਦੇ ਬੇਸਡ ਹੈ। ਔਰ ਗੁਰੂ ਨਾਨਕ ਸਾਹਿਬ ਦਾ ਫਲਸਫਾ ਕੇਵਲ ਸਿੱਖਾਂ ਲਈ ਨਹੀਂ ਹੈ, ਇਹ ਹਿੰਦੂਆਂ ਲਈ ਵੀ ਹੈ, ਇਹ ਮੁਸਲਮਾਨਾਂ ਲਈ ਵੀ ਹੈ, ਬੋਧੀਆਂ ਜੈਨੀਆਂ ਲਈ ਵੀ ਹੈ, ਇਹ ਹਰ ਇੱਕ ਪ੍ਰਾਣੀ ਮਾਤਰ ਲਈ ਹੈ। ਤੇ ਜੇ ਗੁਰੂ ਨਾਨਕ ਸਾਹਿਬ ਦਾ ਫਲਸਫਾ ਹਰ ਇੱਕ ਪ੍ਰਾਣੀ ਮਾਤਰ ਲਈ ਹੈ, ਤੇ ਸਿੱਖ ਪੋਲਿਟਿਕਸ ਵੀ ਸਭ ਦਾ ਭਲਾ ਮੰਗਦੀ ਹੈ, ਸਰਬੱਤ ਦੇ ਭਲੇ ਦੀ ਕਾਮਨਾ ਕਰਦੀ ਸੈਕੂਲਰ ਪੋਲਿਟਿਕਸ ਹੈ। ਇਸ ਕਰਕੇ ਸਾਰੇ ਸਾਥ ਦਿਓ, ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ। ਜੋ ਮਾਣ ਹੈ ਕਿ ਪੰਜਾਬ ਦੀ ਧਰਤੀ ਦੇ ਉੱਤੇ ਸਿੱਖ ਪੋਲਿਟਿਕਸ ਦੀ ਹੋਂਦ ਹੈ ਔਰ ਅਸੀਂ ਇਸ ਹੋਂਦ ਨੂੰ ਬਰਕਰਾਰ ਰੱਖਣਾ ਹੈ ਤਾਂ ਕਿ ਸਾਡਾ ਭਲਾ ਹੋ ਸਕੇ, ਸਾਡੀਆਂ ਨਸਲਾਂ ਦਾ ਭਲਾ ਹੋ ਸਕੇ। ਅਕਾਲੀ ਸਿਆਸਤ ਰਾਜ ਕਰਨ ਵਾਸਤੇ ਨਹੀਂ ਸੀ ਬਣੀ, ਇਹ ਰਾਜ ਕਰਨ ਵਾਸਤੇ ਬਣੀ ਸੀ, ਐਮਪੀ ਬਣਨ ਵਾਸਤੇ ਬਣੀ ਸੀ, ਐਮਐਲਏ ਵਾਸਤੇ ਬਣੀ ਸੀ, ਮੁੱਖ ਮੰਤਰੀ ਬਣਨ ਵਾਸਤੇ ਬਣੀ ਸੀ। ਨਹੀਂ, ਅਕਾਲੀ ਪੋਲਿਟਿਕਸ ਬਣੀ ਸੀ ਭਲੇ ਦੀ ਕਾਮਨਾ ਨੂੰ ਮੁੱਖ ਰੱਖ ਕੇ, ਸਰਬੱਤ ਦੇ ਭਲੇ ਲਈ ਅਕਾਲੀ ਪੋਲਿਟਿਕਸ ਪੈਦਾ ਹੋਈ ਸੀ। ਇਸ ਕਰਕੇ ਅਸੀਂ ਇਸ ਪੋਲਿਟਿਕਸ ਨੂੰ ਬਚਾਉਣਾ ਹੈ ਤੇ ਜਿਹੜੇ ਕੀੜੇ ਲੱਗ ਗਏ ਨੇ ਇਸ ਪੋਲਿਟਿਕਸ ਨੂੰ ਘੁਣ ਵਾਂਗ, ਅਸੀਂ ਉਹਨਾਂ ਨੂੰ ਪਾਸੇ ਕਰਨਾ ਹੈ। ਅੱਜ ਪਾਸੇ ਕਰਨ ਦਾ ਵਕਤ ਆ ਗਿਆ। ਔਰ ਜਿਵੇਂ ਡਾਕਟਰ ਖੁਸ਼ਹਾਲ ਸਿੰਘ ਜੀ ਨੇ ਕਿਹਾ ਕਿ ਇਹ ਦਸ ਕੀੜੇ ਪਾਸੇ ਕਰਕੇ ਤੇ ਅਸੀਂ ਲੈ ਕੇ ਕਿਹਨੂੰ ਆਉਣਾ ਹੈ? ਅਸੀਂ ਲੈ ਕੇ ਤੁਹਾਡੇ ਵਿੱਚੋਂ ਆਉਣਾ ਹੈ, ਮਜ਼ਦੂਰਾਂ, ਕਿਰਤੀਆਂ, ਕਿਸਾਨਾਂ ਦੇ ਵਿੱਚੋਂ ਲੈ ਕੇ ਆਉਣੇ ਆ ਅਸੀਂ ਲੀਡਰ। ਸਰਮਾਏਦਾਰੀ ਦੀਆਂ ਵਲਗਣਾਂ ਚੋਂ ਕੱਢ ਕੇ ਅਸੀਂ ਅਕਾਲੀ ਪੋਲਿਟਿਕਸ ਨੂੰ ਕਿਰਤੀਆਂ, ਮਜ਼ਦੂਰਾਂ ਤੇ ਕਿਸਾਨਾਂ ਦੇ ਵਿਹੜਿਆਂ ਦੇ ਵਿੱਚ ਲੈ ਕੇ ਆਉਣਾ ਹੈ। ਫਿਰ ਅਸੀਂ ਕਾਮਯਾਬ ਹੋਵਾਂਗੇ, ਵਰਨਾ ਅਸੀਂ ਕਾਮਯਾਬ ਨਹੀਂ ਹੋਣਾ। ਅਸੀਂ ਇੱਕ ਸੁਖਬੀਰ ਨੂੰ ਪਾਸੇ ਕਰਕੇ ਦੂਜੇ ਸੁਖਬੀਰ ਨੂੰ ਨਹੀਂ ਪਸੰਦ ਕਰਦੇ। ਅਸੀਂ ਭਾਈ ਲਾਲੋਆਂ ਦੀ ਜਿਹੜੀ ਸਿਆਸਤ ਪੱਖ ਦੀ ਗੱਲ ਕਰੇ, ਭਾਈ ਲਾਲੋਆਂ ਦੀ, ਅਸੀਂ ਉਸ ਸਿਆਸਤ ਦੀ ਗੱਲ ਕਰਦੇ ਹਾਂ। ਮਲਕ ਭਾਗੋਆਂ ਦੇ ਫਾਇਦੇ ਦੀ ਗੱਲ ਕਰੇ, ਉਸ ਸਿਆਸਤ ਦੀ ਗੱਲ ਨਹੀਂ ਕਰਦੇ। ਸੋ ਸਾਧ ਸੰਗਤ ਜੀ, ਮੇਰੀ ਇਹੋ ਹੀ ਅਪੀਲ ਹੈ ਹੱਥ ਜੋੜ ਕੇ ਕਿ ਆਪਾਂ ਇਕੱਠੇ ਹੋਈਏ, ਕਾਫਲੇ ਬੰਨ੍ਹ ਕੇ ਤੁਰੀਏ।
ਤੇ ਸਾਡਾ ਤੇ ਸਾਡੀਆਂ ਨਸਲਾਂ ਦਾ ਭਲਾ ਹੋਵੇ। ਕਿਉਂ? ਕਿਉਂਕਿ ਜੇ ਸਿਆਸਤ ਚੰਗੀ ਹੋਏਗੀ, ਕਿਉਂਕਿ ਸਿੱਖ ਨੇ ਪਰਮਾਰਥ ਨਾਲ ਵੀ ਜੁੜਨਾ ਹੈ ਤੇ ਪਰਮਾਰਥ ਨਾਲ ਜੁੜਨ ਵਾਸਤੇ ਸਾਡੇ ਕੋਲੇ ਬਾਣੀ ਹੈ, ਬਾਣਾ ਹੈ। ਸਿੱਖ ਨੇ ਜ਼ਿੰਦਗੀ ਵੀ ਗੁਜ਼ਾਰਨੀ ਹੈ, ਸਿੱਖ ਨੂੰ ਰੁਜ਼ਗਾਰ ਵੀ ਚਾਹੀਦਾ। ਸਿੱਖ ਦਾ ਮਤਲਬ ਗੁਰੂ ਨਾਨਕ ਸਾਹਿਬ ਦੇ ਘਰ ਨੂੰ ਮੰਨਣ ਵਾਲਾ, ਚਾਹੇ ਉਹ ਕੋਈ ਵੀ ਹੈ, ਚਾਹੇ ਹਿੰਦੂ, ਮੁਸਲਮਾਨ, ਬੋਧੀ, ਜੈਨੀ, ਉਹਨੇ ਆਪਣਾ ਗੁਜ਼ਰਾਨ ਵੀ ਕਰਨਾ ਹੈ ਤੇ ਸਹੀ ਢੰਗ ਦੇ ਨਾਲ ਗੁਜ਼ਰਾਨ ਤਾਂ ਹੋਏਗਾ ਜੇ ਸਿਆਸਤ ਅੱਛੀ ਹੋਏਗੀ। ਜੇ ਸਿਆਸਤ ਅੱਛੀ ਹੋਏਗੀ, ਨੌਕਰੀਆਂ ਸਾਡੇ ਬੱਚੇ ਬੱਚੀਆਂ ਨੂੰ ਮਿਲਣਗੀਆਂ, ਰੁਜ਼ਗਾਰ ਸਾਡੇ ਬੱਚੇ ਬੱਚੀਆਂ ਨੂੰ ਮਿਲੇਗਾ, ਘਰ ਦੇ ਵਿੱਚ ਆਟਾ ਦਾਲ ਜਿਹੜਾ ਹੈ ਉਹ ਸਾਡੇ ਆਏਗਾ, ਮੁਫਤ ਦਾ ਨਹੀਂ। ਅਸੀਂ ਆਪ ਕਮਾ ਕੇ ਜਦੋਂ ਆਪਣੇ ਡੱਬਿਆਂ ਦੇ ਵਿੱਚ, ਰਸੋਈ ਦੇ ਡੱਬਿਆਂ ਦੇ ਵਿੱਚ ਦਾਲ ਆਟਾ ਭਰਾਂਗੇ, ਸਾਡੀ ਜ਼ਿੰਦਗੀ ਖੁਸ਼ਹਾਲ ਹੋਊਗੀ। ਔਰ ਇਹਦੇ ਵਾਸਤੇ ਇੱਕ ਅੱਛੀ ਸਿਆਸਤ ਦੀ ਲੋੜ ਹੈ, ਸਾਨੂੰ ਚੰਗੀ ਸਿਆਸਤ ਦੀ ਲੋੜ ਹੈ। ਔਰ ਚੰਗੀ ਸਿਆਸਤ ਮੈਨੂੰ ਨਹੀਂ ਲੱਗਦਾ ਕਿ ਗੁਰਬਾਣੀ ਦੀ ਵਿਚਾਰਧਾਰਾ ਤੋਂ ਪਾਸੇ ਕੋਈ ਹੋਰ ਹੋ ਸਕਦੀ ਹੈ। ਇਸ ਲਈ ਆਓ ਸਾਰੇ ਰਲ ਮਿਲ ਕੇ ਚੱਲੀਏ, ਕਾਫਲੇ ਬੰਨ੍ਹ ਕੇ ਤੁਰੀਏ।